ਲੈ ਵੀ ਮਿੱਤਰੋ, ਜੇ ਤੁਸੀਂ ਵੀ ਸਟਾਰਟਰ ਚੋਰਾਂ ਤੋਂ ਦੁਖੀ ਆ ਤਾਂ ਉਹਨਾਂ ਲਈ ਇੱਕ ਹੱਲ ਕੱਢਿਆ ਸਾਡੇ ਭਰਾ ਮਿਸਤਰੀ ਸਤਨਾਮ ਨੇ, ਤੇ ਤੁਹਾਨੂੰ ਦਿਖਾਉਣੇ ਆ ਕੀ ਹੱਲ ਕੱਢਿਆ ਗਾ। ਕਿਉਂਕਿ ਸੋਲਰ ਵਾਲੀਆਂ ਮੋਟਰਾਂ ਜਿਹੜੀਆਂ, ਉਹਨਾਂ ਦੇ ਸਟਾਰਟਰ ਬਹੁਤ ਚੋਰੀ ਹੋ ਰਹੇ ਆ ਹੁਣ ਦਿਨਾਂ ਦੇ ਵਿੱਚ। ਮੇਰੇ ਪਿੰਡ ਦੇ ਵਿੱਚ ਹੀ ਚਾਰ ਪੰਜ ਮੋਟਰਾਂ ਦੇ ਸਟਾਰਟਰ ਚੋਰੀ ਹੋ ਗਏ, ਤੇ ਉਹਨਾਂ ਲਈ ਆ ਬਾਕਸ ਬਣਾਏ ਇੱਕ ਸਪੈਸ਼ਲ, ਵਧੀਆ ਚਾਦਰ ਲਾ ਕੇ ਤੇ ਪੂਰੇ ਮਜ਼ਬੂਤੀ ਵਾਲੇ ਬਾਕਸ ਆ, ਚੰਗੇ ਲੌਕ ਲਾਏ ਆ। ਦੂਜੇ ਜਿਵੇਂ ਆਪਣਾ ਬਾਹਰ ਵਾਲਾ ਜਿੰਦਾ ਹੁੰਦਾ, ਉਹ ਤਾਂ ਟੁੱਟ ਜਾਂਦਾ ਨਾ, ਅੰਦਰ ਲੌਕ ਕਰਿਆ ਜਿਹੜਾ ਆਪਣਾ ਆਮ ਲੌਕ ਲੱਗਿਆ ਹੁੰਦਾ, ਤੇ ਪੂਰੀ ਘੈਂਟ ਚੀਜ਼ ਬਣਾਈ ਹੈ। ਜੇ ਕਿਸੇ ਭਰਾ ਨੇ ਬਣਵਾਉਣੇ ਆ ਤਾਂ ਨੰਬਰ ਬਾਈ ਸਕਰੀਨ ਦੇ ਉੱਤੇ ਚੱਲੀ ਜਾਂਦਾ, ਤੇ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਣਵਾ ਸਕਦੇ ਹੋ ਵੀ ਕੀ ਰੇਟ ਆ ਤੇ ਕਿੰਨੇ ਦਾ ਬਣਦਾ। ਚਾਦਰ ਦੇ ਹਿਸਾਬ ਨਾਲ ਬਾਈ ਰੇਟ ਘੱਟ ਵੱਧ ਹੁੰਦੇ ਹਨਾ, ਹਲਕੀ ਹੌਲੀ। ਤੇ ਜਿਹੜੇ ਆ ਸੱਤੂ ਆ ਛੱਡੇ ਆ ਪਰਲੇ ਪਾਸੇ ਸਤਨਾਮ, ਆਹ ਮੋਰੇ ਜੇ, ਇਹ ਕਾਹਦੇ ਵਾਸਤੇ ਬਾਈ?
ਇਹ ਹਵਾ ਵਾਸਤੇ ਛੱਡਿਆ ਬਾਈ।
ਅੱਛਾ, ਹਵਾ ਵਾਸਤੇ ਵੀ ਨਹੀਂ ਸਟਾਰਟਰ ਗਰਮ ਹੁੰਦਾ ਹੋਊ ਵਿੱਚ, ਹਨਾ?
ਹਾਂ, ਸਟਾਰਟਰ ਗਰਮ ਹੋ ਕੇ ਸੜੀ ਜਾਂਦੇ ਵਿੱਚ।
ਅੱਛਾ, ਹੁਣ ਇਹਦਾ ਕਾਰਨ ਇਹ ਹੈ ਵੀ ਸਟਾਰਟਰ ਗਰਮ ਨਹੀਂ ਹੁੰਦੇ।
ਹਾਂ।
ਤੇ ਲੈ ਜੇ ਕਿਸੇ ਭਰਾ ਨੇ ਬਣਾਉਣਾ ਹੋਇਆ ਬਾਈ ਤਾਂ ਬਾਈ ਨਾਲ ਕਰ ਲਿਓ ਤੁਸੀਂ ਨੰਬਰ ਤੇ ਸੰਪਰਕ। ਤੇ ਕਿਵੇਂ ਲੱਗੀ ਚੀਜ਼ ਤੁਹਾਨੂੰ, ਇਹ ਵੀ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ।